ਸਾਨੂੰ ਬਹੁਤ ਵਾਰੀ ਜਾਣਾ ਪਿਆ ਜੀ। ਦਰਬਾਰ ਸਾਹਿਬ 'ਤੇ ਹਮਲਾ ਉਦੋਂ ਵੀ, ਕਾਰਗਿਲ ਦੀ ਲੜਾਈ ਹੋਈ ਉਦੋਂ ਵੀ, 71 ਦੀ ਲੜਾਈ 'ਚ ਉਦੋਂ ਵੀ।
ਸੰਸਦ ਤੇ ਹਮਲਾ,
ਸਮਾਨ ਟੁੱਟ ਭੱਜ ਜਾਂਦੇ, ਡੰਗਰ ਵੱਛੇ ਮਰ ਜਾਂਦੇ ਲੋਕਾਂ ਦੇ। ਜੰਗ ਨਹੀਂ ਲੱਗਣਾ ਚਾਹੀਦਾ ਜੀ, ਜੰਗ ਦੋਵਾਂ ਤਰ੍ਹਾਂ ਮਾੜੀ ਆ, ਦੋਵਾਂ ਦੇਸ਼ਾਂ ਵਾਸਤੇ ਮਾੜੀ ਆ ਜੰਗ, ਤੇ ਜੰਗ ਦਾ ਕੋਈ ਹੱਲ ਨਹੀਂ ਆ।
ਜੰਗਾਂ ਵੇਖੀਆਂ ਮੈਂ ਸਾਰੀਆਂ।
ਉਹ ਇੱਕ ਭਰੇ ਘਰ ਛੱਡ ਕੇ ਜਾਣਾ।
ਪਰ ਇਹ ਘਰ ਸਾਡੇ ਆਉਂਦਿਆਂ ਨੂੰ ਮੰਜਾ ਵੀ ਨਹੀਂ ਰਹਿੰਦਾ, ਮੰਜੇ ਵੀ ਲੈ ਜਾਂਦੇ ਲੋਕੀ।
ਦੋਨਾਂ ਮੁਲਕਾਂ ਨੂੰ, Pakistan ਔਰ India ਨੂੰ ਰਲ ਕੇ ਰਹਿਣਾ ਚਾਹੀਦਾ, ਕਿਉਂਕਿ ਆਤੰਕਵਾਦ ਨੂੰ ਦੋਨੇ ਮੁਲਕ ਖਤਮ ਕਰ ਸਕਦੇ ਆ। ਜਿਹੜੇ ਬੇਵਕੂਫ ਲੋਕ ਆ ਨਾ, ਉਹ ਕਈ ਕਹਿ ਦਿੰਦੇ ਨੇ ਕਿ ਜੰਗ ਲੱਗਣੀ ਚਾਹੀਦੀ। ਕੋਈ ਚੰਗੇ ਲੋਕ ਨੇ ਕਹਿੰਦੇ ਕਿ ਨਹੀਂ, ਜੰਗ ਜਿਹੜੀ ਆ ਉਹ ਸਾਰਿਆਂ ਲਈ ਮਾੜੀ ਆ। ਇਹਦੇ ਵਿੱਚ ਘਾਟਾ ਕਿਹਨੂੰ ਆਉਂਦਾ? ਗਰੀਬ ਜਨਤਾ ਨੂੰ ਘਾਟਾ ਆਉਂਦਾ ਵਾ।
22 ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਚਾਹੇ ਵੱਡੇ ਫੈਸਲੇ ਲਏ ਗਏ, ਮੂੰਹ ਤੋੜ ਜਵਾਬ ਦੇਣ ਦੀ ਗੱਲ ਕੀਤੀ ਗਈ, ਸਿੰਧੂ ਜਲ ਸਮਝੌਤਾ ਰੋਕ ਦਿੱਤਾ ਗਿਆ, Attari ਸਰਹੱਦ ਬੰਦ ਕਰ ਦਿੱਤੀ ਗਈ, ਪਰ ਜੋ ਸਰਹੱਦੀ ਪਿੰਡਾਂ ਦੇ ਲੋਕ ਨੇ ਇਹਨਾਂ ਤਣਾਅਪੂਰਨ ਹਾਲਾਤਾਂ ਦੇ ਵਿੱਚ ਉਹ ਸਭ ਤੋਂ ਵੱਧ ਟੈਨਸ਼ਨ ਸਹਿ ਰਹੇ ਨੇ, ਸਭ ਤੋਂ ਵੱਧ ਤਣਾਅ ਸਹਿ ਰਹੇ ਨੇ, ਸਭ ਤੋਂ ਵੱਧ ਪਰੇਸ਼ਾਨ ਨੇ, ਕਿਉਂਕਿ ਇਹ ਉਹ ਲੋਕ ਨੇ, ਇਹ ਉਹ ਬਹਾਦਰ ਯੋਧੇ ਨੇ ਜਿਨ੍ਹਾਂ ਨੇ Pakistan ਨਾਲ ਹੋਈਆਂ ਤਿੰਨਾਂ ਜੰਗਾਂ ਦੇ ਵਿੱਚ ਆਪਣੀ ਫੌਜ ਦਾ, ਆਪਣੇ ਦੇਸ਼ ਦਾ ਡਟ ਕੇ ਸਾਥ ਦਿੱਤਾ ਹੈ, ਪਰ ਆਪਣਾ ਵੱਡਾ ਨੁਕਸਾਨ ਕਰਾਇਆ ਹੈ। ਜਦੋਂ ਵੀ ਕਿਤੇ ਹਾਲਾਤ ਖਰਾਬ ਹੁੰਦੇ ਨੇ, ਇਹਨਾਂ ਨੂੰ ਆਪਣੇ ਭਰੇ ਘਰ ਛੱਡ ਕੇ ਇੱਥੋਂ ਉੱਜੜਨਾ ਪੈਂਦਾ ਹੈ। 30-30, 40-40 ਕਿਲੋਮੀਟਰ ਇਹਨਾਂ ਨੂੰ ਪਿੱਛੇ ਭੇਜ ਦਿੱਤਾ ਜਾਂਦਾ ਹੈ। ਇਹਨਾਂ ਦੇ ਸਾਲ-ਸਾਲ ਇਹਨਾਂ ਦੀ ਜ਼ਮੀਨ ਜਿਹੜੀ ਹੈ ਬਿਨਾਂ ਵਾਹੀ ਤੋਂ ਪਈ ਰਹਿ ਜਾਂਦੀ, ਕਿਉਂਕਿ ਉੱਥੇ ਇਹਤਿਆਤ ਦੇ ਤੌਰ ਤੇ ਆਰਮੀ ਵੱਲੋਂ ਮਾਈਨਜ਼ ਲਗਾ ਦਿੱਤੀ ਜਾਂਦੀ ਹੈ, ਮੋਰਚੇ ਬਣਾ ਦਿੱਤੇ ਜਾਂਦੇ ਹੈ। ਪਰ ਹੁਣ ਜਦੋਂ ਤਣਾਅ ਵਧਿਆ ਹੈ, ਸਬੰਧ ਵਿਗੜੇ ਹੈ, ਤਾਂ ਮੁੜ ਤੋਂ ਸਰਹੱਦੀ ਪਿੰਡਾਂ ਦੇ ਲੋਕਾਂ ਦੇ ਮਨਾਂ ਵਿੱਚ ਫਿਰ ਤੋਂ ਤਣਾਅ ਹੈ, ਫਿਰ ਤੋਂ ਟੈਨਸ਼ਨ ਹੈ, ਫਿਰ ਤੋਂ ਦਹਿਸ਼ਤ ਹੈ ਕਿ ਇੱਕ ਵਾਰ ਮੁੜ ਤੋਂ ਫੇਰ ਨਾ ਕਿਤੇ ਉੱਜੜਨਾ ਪਵੇ। ਤਾਂ ਅਸੀਂ ਮੌਜੂਦ ਹਾਂ ਪਿੰਡ ਰੋੜਾ ਵਾਲਾ ਖੁਰਦ, ਜੋ ਬਿਲਕੁਲ ਭਾਰਤ Pakistan ਦੀ ਕੰਡਿਆਲੀ ਤਾਰ ਦੇ ਨੇੜੇ ਦਾ ਪਿੰਡ ਹੈ। ਤਾਂ ਇੱਥੋਂ ਦੇ ਵਸਨੀਕ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਚਿਹਰੇ ਤੇ ਸਾਫ਼ ਇਸ ਵੇਲੇ ਟੈਨਸ਼ਨ ਨਜ਼ਰ ਆ ਰਹੀ ਹੈ, ਤਣਾਅ ਨਜ਼ਰ ਆ ਰਿਹਾ ਹੈ ਕਿ ਆਖਰਕਾਰ ਕੀ ਬਣੂਗਾ। ਭਾਜੀ, ਜਦੋਂ ਵੀ ਕਿਤੇ ਹਾਲਾਤ ਖਰਾਬ ਹੁੰਦੇ ਭਾਰਤ Pakistan ਦੇ, ਤੇ ਸਭ ਤੋਂ ਵੱਧ ਤਣਾਅ ਜਿਹੜਾ ਉਹ
ਔਖਿਆਈ ਝੱਲਣੀ ਪੈਂਦੀ, ਸਮਾਨ ਚੁੱਕ ਕੇ ਖੜਨਾ ਪੈਂਦਾ, ਟੁੱਟ ਭੱਜ ਹੁੰਦੀ ਸਮਾਨ ਦੀ, ਡੰਗਰ ਵੱਛਾ ਖੜਨਾ ਪੈਂਦਾ, ਔਖੇ ਹੁੰਦੇ ਆ ਲੋਕ। ਹੁਣ ਵੀ ਡਰ ਦਾ ਮਾਹੌਲ ਆ, ਕੰਮ ਉੱਧਰ ਆ, ਚਲੋ ਦੇਸ਼ ਦੇ ਨਾਲ ਆ, ਫੌਜ ਦੇ ਨਾਲ ਅਸੀਂ, ਤੇ ਚਲੋ ਇਹਨਾਂ ਦਾ ਸੋਚਣਾ ਚਾਹੀਦਾ ਕੁਛ ਗੌਰਮੈਂਟ ਨੂੰ ਵੀ। ਬਾਰਡਰ ਆ ਤੇ ਉਹ ਵੀ ਬੰਦ ਕਰਤਾ। 1433 ਕੁੱਲੀ ਕੰਮ ਕਰਦੇ ਸੀ, ਦੁਕਾਨਾਂ ਵਾਲੇ ਸੀ, ਕੋਈ ਪਰੇਡ ਹੁੰਦੀ ਸੀ, ਕੋਈ ਰੋਟੀ ਕਮਾਉਂਦਾ ਸੀ, ਗੱਡੀ ਮੋਟਰ ਵਾਲਾ, ਸਭ ਬੰਦ, ਕੰਮ ਠੱਪ ਪਏ ਆ।
ਵਪਾਰ ਤੇ ਵੀ ਬੜੀ ਸਾਡੀ ਰੋਟੀ ਜੁੜੀ ਹੈ,
ਵਪਾਰ ਤੇ ਹਾਂ, ਵਪਾਰ ਬੰਦ ਕਰ ਦਿੱਤਾ ਤੇ ਸਾਰਿਆਂ, ਹਾਂ, ਉਹ ਅਫਗਾਨਿਸਤਾਨ ਦਾ ਚੱਲਦਾ ਉਹ ਵੀ ਬੰਦ ਕਰਤਾ।
ਜਿਹੜਾ ਅਫਗਾਨਿਸਤਾਨ ਦਾ ਚੱਲਦਾ ਸੀ ਹੁਣ ਉਹ ਵੀ ਬੰਦ ਹੋ ਗਿਆ।
ਜੇ ਮਾੜੀ ਮੋਟੀ ਰੋਟੀ ਮਿਲਦੀ ਸੀ ਤੇ ਉਹ ਵੀ ਬੰਦ ਹੋ ਗਈ ਹੈ।
ਤੁਹਾਨੂੰ ਧਿਆਨ ਆ ਹੁਣ ਤੱਕ ਕਿੰਨੀ ਵਾਰੀ ਘਰ ਛੱਡ ਕੇ ਜਾਣਾ ਪਿਆ?
ਸਾਨੂੰ ਬਹੁਤ ਵਾਰੀ ਜਾਣਾ ਪਿਆ ਜੀ। ਦਰਬਾਰ ਸਾਹਿਬ 'ਤੇ ਹਮਲਾ ਉਦੋਂ ਵੀ, ਕਾਰਗਿਲ ਦੀ ਲੜਾਈ ਹੋਈ ਉਦੋਂ ਵੀ, 71 ਦੀ ਲੜਾਈ 'ਚ ਉਦੋਂ ਵੀ, ਅਤੇ ਬਹੁਤ ਮੁਸ਼ਕਿਲ ਆਉਂਦੀ ਹੈ ਜੀ।
ਸੰਸਦ ਤੇ ਹਮਲਾ ਹੋਇਆ, ਮਤਲਬ 6-7 ਵਾਰੀ ਹੋ ਗਿਆ ਹੋਣਾ ਤੁਹਾਨੂੰ ਘਰ ਛੱਡ ਕੇ ਜਾਣਾ।
ਹਾਂਜੀ, ਬਹੁਤ ਸਮਾਨ ਟੁੱਟ ਭੱਜ ਜਾਂਦੇ, ਡੰਗਰ ਵੱਛੇ ਮਰ ਜਾਂਦੇ ਲੋਕਾਂ ਦੇ, ਦੂਰ ਨੇੜੇ ਖਿੱਚ ਖੁੱਚ ਕੇ ਖੜਦੇ ਲੋਕ ਵਿਚਾਰੇ, ਸੰਦ ਕਰਦੇ ਆ, ਔਖੇ ਲੋਕ।
ਜੋ ਘਟਨਾ ਵਾਪਰੀ ਜੰਮੂ ਕਸ਼ਮੀਰ 'ਚ ਬੜੀ ਦੁਖਦਾਈ ਹੈ।
ਬਹੁਤ ਬਹੁਤ ਦੁਖਦਾਈ ਆ ਜੀ, ਮਾੜਾ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ।
ਅੱਜ ਹਰ ਕੋਈ ਮੂੰਹ ਚੱਕਦਾ ਤੇ ਕਹਿ ਦਿੰਦਾ ਜੀ Pakistan ਤੇ ਹਮਲਾ ਕਰ ਦਿਓ, ਮੂੰਹ ਤੋੜ ਜਵਾਬ ਦਿਓ, ਪਰ ਤੁਹਾਡੇ ਮਨਾਂ 'ਚ ਡਰ ਹੋਊਗੀ, ਅਰਦਾਸ ਕਰਦੇ ਹੋਵੋਗੇ ਵੀ ਸ਼ਾਂਤੀ ਰਵੇ।
ਹਾਂ ਹਾਂ, ਨਹੀਂ ਜੀ, ਜੰਗ ਨਹੀਂ ਲੱਗਣਾ ਚਾਹੀਦਾ ਜੀ। ਜੰਗ ਦੋਵਾਂ ਤਰ੍ਹਾਂ ਮਾੜੀ ਆ, ਦੋਵਾਂ ਦੇਸ਼ਾਂ ਵਾਸਤੇ ਮਾੜੀ ਆ ਜੰਗ, ਅਤੇ ਜੰਗ ਦਾ ਕੋਈ ਹੱਲ ਨਹੀਂ ਆ।
ਕਿੰਨੀਆਂ ਧਿਆਨ ਜੰਗਾਂ ਵੇਖੀਆਂ?
ਜਿੰਨੀਆਂ ਜੰਗਾਂ ਉਹਨਾਂ ਮੈਂ ਸਾਰੀਆਂ ਵੇਖੀਆਂ।
ਸਾਰੀ ਵੇਖੀਆਂ।
ਹਾਂਜੀ।
ਕਿੰਨੀ ਵਾਰੀ ਇੱਥੋਂ ਉੱਜੜ ਕੇ ਜਾਣਾ ਪਿਆ?
ਅਸੀਂ ਤਿੰਨ ਚਾਰ ਵਾਰਾਂ ਗਏ ਉੱਜੜ ਗਏ। ਕਈ ਵਾਰਾਂ ਤੇ ਅੜ ਵੀ ਜਾਂਦੇ ਹਾਂ ਅਸੀਂ ਵੀ ਨਹੀਂ ਜਾਣਾ, ਤੇ ਫਿਰ ਬੱਚੀਆਂ ਜਵਾਨ ਹੁੰਦੀਆਂ, ਫਿਰ ਉਹਨਾਂ ਨੂੰ ਨਿਕਲ ਕੇ ਜਾਣਾ ਪੈਂਦਾ ਸੀ ਵੀ ਸਾਡੀਆਂ ਬੱਚੀਆਂ ਨੂੰ ਕੋਈ ਹੱਥ ਨਾ ਪਾ ਲਵੇ।
ਮਨ 'ਚ ਟੈਨਸ਼ਨ ਹੁੰਦੀ ਹੈ।
ਹਾਂ, ਟੈਨਸ਼ਨ ਆ ਜਾਂਦੀ। ਫਿਰ ਅੱਗੇ ਉਹਨਾਂ ਨੂੰ ਲਾ ਲੈਣਾ, ਚਾਰ ਪੰਜ ਕੱਪੜੇ ਚੁੱਕਣੇ, ਉਹ ਵੀ ਉਹਨਾਂ ਸੁੱਟ ਦੇਣੇ। ਆਖਣਾ ਕੀ ਕਰੀਏ, ਜਾਨ ਬਚੂ ਤੇ ਕੱਪੜੇ ਹੀ ਪਾ ਲਾਂਗੇ। ਇਹ ਜੰਗਾਂ ਵੇਖੀਆਂ ਮੈਂ ਸਾਰੀਆਂ।
ਉਵੇਂ ਇੱਕ ਭਰੇ ਘਰ ਛੱਡ ਕੇ ਜਾਣਾ ਪਿਆ।
ਪਰ ਇਹ ਘਰ ਸਾਡੇ ਆਉਂਦਿਆਂ ਨੂੰ ਮੰਜਾ ਵੀ ਨਹੀਂ ਰਹਿੰਦਾ, ਮੰਜੇ ਵੀ ਲੈ ਜਾਂਦੇ ਲੋਕੀ।
ਅੱਛਾ, ਇਹਨਾਂ ਨੁਕਸਾਨ ਸੀ ਉਦੋਂ ਸਾਲ ਸਾਲ ਖੇਤ ਵੀ ਨਹੀਂ ਸੰਭਾਲੇ ਜਾਂਦੇ, ਜ਼ਮੀਨਾਂ ਵੀ ਨਹੀਂ ਸੰਭਾਲੇ ਜਾਂਦੇ।
ਹਾਂ, ਖੇਤ ਤੇ ਸਾਡੇ ਹੈ ਨਹੀਂ ਜੇ, ਅਸੀਂ ਤੇ ਵੀ ਲੋਕਾਂ ਦਾ ਕੰਮ ਹੀ ਕਰਨ ਵਾਲੇ ਆ।
ਲੇਬਰ ਕਰਨਾ
ਹਾਂ, ਲੇਬਰ ਕਰਦੇ ਤੇ ਕੰਮ ਕਰਕੇ ਰੋਟੀ ਖਾਣੀ।
ਤੇ ਜੇ ਕੋਈ ਪੂੰਜੀ ਵੀ ਨਹੀਂ ਹੁੰਦੀ ਆਪਦੇ ਕੋਲ ਜਿਹੜਾ ਬਹਿ ਕੇ ਖਾ ਲਾਂਗੇ।
ਨਹੀਂ ਹੁੰਦੀ ਕਿ ਕਿਸੇ ਵੇਲੇ ਨਹੀਂ ਵੀ ਹੁੰਦੀ, ਤੇ ਬਹਿ ਕੇ ਕੀ ਖਾਵਾਂਗੇ ਜੇ ਕੰਮ ਨਾ ਕਰਾਂਗੇ?
ਹਾਂ, ਹੁਣ ਜਦੋਂ ਹਾਲਾਤ ਇਹੋ ਜਿਹੇ ਬਣੇ ਤੇ ਫਿਰ ਡਰ ਹੈ ਇੱਕ ਵਾਰੀ ਫਿਰ ਨਾ ਕਿਤੇ ਉੱਜੜਨਾ ਪੈ ਜੇ।
ਹਾਂਜੀ, ਇਹੋ ਹੀ ਹੁਣ ਦੁਨੀਆ ਦੇ ਢਿੱਡ 'ਚ ਹੋਣ ਡਈ ਆ ਵੀ ਉਹ ਨਾ ਗੱਲ ਬਣ ਜੇ, ਭੱਜਣਾ ਪਵੇ ਸਾਨੂੰ, ਹੈ ਨਾ।
ਹੂੰ ਹੂੰ
ਤੇ ਸਾਰੇ ਹੀ ਮੂੰਹ ਤੇ ਰਵਾਨਗੀ ਕਿਸੇ ਦੇ ਵੀ ਨਹੀਂ ਆ।
ਸਾਰੇ ਡਰ ਰਹੇ ਆ, ਸਾਰੇ ਅਰਦਾਸਾਂ ਕਰਦੇ ਜੰਗ ਨਾ ਲੱਗ ਜਾਏ,
ਡਰ। ਹਾਂ, ਬਸ ਇਹੋ ਹੀ ਹੁੰਦਾ, ਅਰਦਾਸ ਦੀ ਲੋੜ।
ਪਰ ਜੰਗ ਕੋਈ ਹੱਲ ਹੈਗਾ?
ਅਸੀਂ ਤੇ ਆਨੇ ਵੀ ਨਾ ਹੋਵੇ,
ਹੂੰ
ਨਾ ਹੋਊਗਾ ਤੇ ਦੁਨੀਆ ਸਾਡੀ ਇਸ ਤਰ੍ਹਾਂ ਹੀ ਵੱਸਦੀ ਰਹੂਗੀ। ਤੇ ਜੇ ਹੱਲ ਹੋ ਗਿਆ ਤੇ ਕਿਸੇ ਦੇ ਅਸੀਂ ਮੂੰਹ ਵੀ ਨਹੀਂ ਵੇਖਣ ਜੋਗੇ ਰਹਿਣਾ। ਕੋਈ ਕਿਤੇ ਭੱਜ ਜੂ, ਕੋਈ ਕਿਤੇ ਭੱਜ ਜੂ, ਹੈ ਨਾ।
ਪਤਾ ਨਹੀਂ ਕਿੰਨੀ ਕਿੰਨੀ ਦੇਰ ਘਰ ਛੱਡ ਕੇ ਰਹਿਣਾ ਪੈਂਦਾ।
ਛੱਡ ਕੇ ਰਹਿਣਾ ਪੈਣਾ।
ਕੀ ਨਾਂ ਜੀ ਤੁਹਾਡਾ?
ਵੀਰ ਸਿੰਘ।
ਉਮਰ ਕਿੰਨੀ ਹੈ?
ਉਮਰ 80 ਸਾਲ।
80 ਸਾਲ। ਬਾਪੂ ਜੀ, ਕਿੰਨੀ ਜੰਗਾਂ ਵੇਖੀ?
ਜੰਗਾਂ ਮੈਂ ਚਾਰ ਵੇਖੀਆਂ ਨੇ।
ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਜਦੋਂ ਜੰਗ ਲੱਗਦੀ ਤੁਹਾਡੇ ਪਿੰਡ 'ਚ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ?
ਮਾਹੌਲ ਕਾਹਦਾ ਵੇਖਣਾ, ਮਾਹੌਲ ਲੋਕੀ ਵਿਚਾਰੇ ਨਾ ਕੋਈ ਘਰ ਜੋਗੇ ਰਹਿੰਦੇ ਨਾ ਬਾਹਰ ਜੋਗੇ ਰਹਿੰਦੇ ਆ, ਤੇ ਦੁਨੀਆ ਵਿਚਾਰੀ ਕੋਈ ਕਿਤੇ ਤੁਰੀ ਫਿਰਦੀ, ਕੋਈ ਕਿਤੇ ਤੁਰੀ ਫਿਰਦੀ ਆ। ਕਿਸੇ ਨੂੰ ਰੋਟੀ ਕਿਸੇ ਨੂੰ ਕੀ ਦਾ ਗਰੀਬ ਨੂੰ ਮਿਲਦੀ, ਕਿਸੇ ਨੂੰ ਨਹੀਂ ਮਿਲਦੀ ਵੀ।
ਘਰ ਛੱਡ ਕੇ ਜਾਣਾ ਪਿਆ?
ਹੈਂ,
ਅੱਛਾ, ਇੱਥੋਂ ਪਿੰਡ ਛੱਡ ਕੇ ਕਿੰਨੀ ਵਾਰੀ ਜਾਣਾ ਪਿਆ?
ਆ ਜਿੰਨੀਆਂ ਜੰਗਾਂ ਲੱਗਾ ਉਨੀਆਂ ਦੇ ਗਏ ਆ।
ਅੱਛਾ, ਕਿੰਨੀ ਕਿੰਨੀ ਦੇਰ ਬਾਹਰ ਰਹਿਣਾ ਪਿਆ ਫਿਰ?
ਇਹ ਨਹੀਂ ਇੱਕ ਆ ਜਦੋਂ 65 ਦੀ ਲੜਾਈ ਲੱਗੀ ਉਦੋਂ ਤੇ ਘੱਟ ਤੋਂ ਘੱਟ ਵੀ ਲੋਕੀ 6-6 ਮਹੀਨੇ, 7-7 ਮਹੀਨੇ ਰਹੇ ਆ।
ਅੱਛਾ, ਕੋਈ ਸਰਕਾਰ ਨੇ ਮਦਦ ਕੀਤੀ ਉਦੋਂ ਫਿਰ?
ਤੇ ਨਾ ਕੋਈ ਨਹੀਂ ਮਦਦ ਕਾਹਦੀ ਕੀਤੀ ਆ।
ਕੈਂਪਾਂ 'ਚ ਰਹੇ ਕਿ ਰਿਸ਼ਤੇਦਾਰਾਂ ਦੇ ਘਰੇ ਰਹੇ?
ਨਾ ਹੀ ਰਿਸ਼ਤੇਦਾਰ ਕੰਪਾਂ 'ਚ ਕਿੰਨੇ ਦਿੱਤੇ ਸਾਨੂੰ ਕੰਪ।
ਵੀ ਕੈਂਪ ਨੇ।
ਨਹੀਂ।
ਤੇ ਹੁਣ ਓਕੇ, ਤੇ ਹੁਣ ਕੀ ਹਾਲਾਤ ਹੈ?
ਕੋਈ ਸਹੂਲਤ ਹਾਲਤ ਨਹੀਂ ਹੈਗੀ।
ਹੁਣ ਲੱਗਦਾ ਹੈ ਜਦੋਂ ਹੁਣ ਮਾਹੌਲ ਖਰਾਬ ਹੈ, ਇਸ ਵਾਰੀ ਫੇਰ ਬਾਰਡਰ ਸੀਲ ਕਰਤਾ ਹੈ ਤੇ ਇੱਕ ਡਰ ਲੱਗਦਾ ਪਿਆ ਵੀ ਜੰਗ ਨਾ ਲੱਗ ਜੇ ਕਿਤੇ?
ਅਸੀਂ ਤੇ ਨਹੀਂ, ਡਰ ਸਾਨੂੰ ਕਾਹਦਾ ਹੁਣ, ਡਰ ਤਾਂ ਸਾਡਾ ਲੱਥ ਗਿਆ ਕੇ।
ਡਰ ਲੱਥ ਗਿਆ ਹਨਾ?
ਹਾਂਜੀ, ਵੀ
ਪਰ ਇਹ ਤਾਂ ਡਰ ਹੈ ਕਿ ਫੇਰ ਘਰ ਛੱਡ ਕੇ ਨਾ ਜਾਣਾ ਪਵੇ।
ਉਹ ਤੇ ਛੱਡ ਕੇ ਵੀ ਜਾਣਾ ਪੈਣਾ, ਦੁਨੀਆ ਦੇ ਨਾਲ ਹੀ ਆ। ਹੁਣ ਆਪਾਂ ਕੀ ਕਰ ਸਕਦੇ ਹਾਂ?
ਪਰ ਲੱਗਦਾ ਸ਼ਾਂਤੀ ਬਣੀ ਰਹਿਣੀ ਚਾਹੀਦੀ ਹੈ।
ਸ਼ਾਂਤੀ ਚਾਹੀਦੀ ਆ।
ਭਾਜੀ, ਕਿਸ ਤਰ੍ਹਾਂ ਵੇਖਦੇ ਹੋ ਉਹਨਾਂ ਹਾਲਾਤਾਂ ਨੂੰ?
ਪਹਿਲੀ ਤਾਂ ਗੱਲ ਆ ਸਰ ਕਿ ਜਿਹੜਾ ਪਹਿਲਗਾਮ ਵਿੱਚ ਹਮਲਾ ਹੋਇਆ, ਆਤੰਕਵਾਦੀ ਹਮਲਾ ਹੋਇਆ, ਬਹੁਤ ਜ਼ਿਆਦੀ ਦੁੱਖ ਘਟਨਾ ਦੀ ਗੱਲ ਹੈਗੀ ਹੈ। ਤੇ ਇਹ ਦੋਨਾਂ ਮੁਲਕਾਂ ਨੂੰ, Pakistan ਔਰ India ਨੂੰ ਰਲ ਕੇ ਰਹਿਣਾ ਚਾਹੀਦਾ, ਕਿਉਂਕਿ ਆਤੰਕਵਾਦ ਨੂੰ ਦੋਨੇ ਮੁਲਕ ਖਤਮ ਕਰ ਸਕਦੇ ਆ। ਦੂਸਰੀ ਗੱਲ ਹੈ ਕਿ ਇਹ ਆਤੰਕਵਾਦੀ ਹਮਲਾ ਕੋਈ ਵੀ ਕਰਦੇ ਨੇ, ਜੇ Pakistan ਦਾ ਕੋਈ ਰੇਂਜਰ ਫੜਿਆ ਜਾਂਦਾ ਜਾਂ ਕੋਈ ਵੀ ਯਾਨੀ ਕਿ ਇੱਧਰ ਉੱਧਰੋਂ ਫੜਿਆ ਜਾਂਦਾ ਬੰਦਾ, ਕੋਈ ਸਿਵਲ ਲਾ ਲਓ ਜਾਂ ਕੋਈ ਰੇਂਜਰ ਲਾ ਲਓ, ਤੇ India ਦੇ ਭਾਅ ਦੀ ਬਣ ਜਾਂਦੀ ਆ, ਉੱਧਰ ਦਾ ਇੱਧਰ ਫੜਿਆ ਜਾਂਦਾ ਤਾਂ ਉਹਨਾਂ ਦੇ ਭਾਅ ਦੀ ਬਣ ਜਾਂਦੀ ਆ, ਜੰਗ ਦੀ ਤਿਆਰੀ ਹੋ ਜਾਂਦੀ ਆ। ਤੇ ਇਹਦੇ ਵਿੱਚ ਕਿਉਂਕਿ ਜਿੰਨੀ ਇਹ ਗਰੀਬ ਜਨਤਾ ਹੈਗੀ ਨਾ, ਇਹਨਾਂ ਦਾ ਹੀ ਨੁਕਸਾਨ ਹੈਗਾ ਵਾ। ਹੁਣ ਸਾਡੇ ਇੱਥੇ ਲੋਕ ਕੁੱਲੀ ਦਾ ਕੰਮ ਕਰਦੇ ਨੇ, ਕਈ ਘਰ ਇੱਥੇ ਚੱਲਦੇ ਪਏ ਨੇ ਉਹਨਾਂ ਚੀਜ਼ਾਂ ਪਿੱਛੇ। ਤੇ ਹੁਣ ਸਾਡਾ ਬਾਰਡਰ ਬੰਦ ਹੋਇਆ ਵਾ, ਤੇ ਬਾਰਡਰ ਚੱਲੇਗਾ ਤੇ ਜਨਤਾ ਵਿਚਾਰੀ, ਬੱਚੇ ਜਿਹੜੇ ਭੁੱਖੇ ਬੈਠੇ ਨੇ ਇਸ ਟਾਈਮ, ਹੁਣ ਇਹ ਜਨਤਾ ਵਿਚਾਰੀ ਮਨਰੇਗਾ ਦਾ ਕੰਮ ਕਰਦੀ ਵੀ ਪੈਸੇ ਸਾਨੂੰ ਮਿਲ ਨਹੀਂ ਦੇਗੇ, ਤੇ ਪੈਸੇ ਮਿਲਣਗੇ ਤੇ ਬੱਚੇ ਵਿਚਾਰੇ ਰੋਟੀ ਖਾਣਗੇ। ਤੇ ਜੇ
ਪਰ ਜੇ ਮਾਲੀ ਹਾਲਤ ਏਡੀ ਮਾੜੀ ਹੈ ਤੇ ਅਜਿਹੇ ਮਾਹੌਲ 'ਚ, ਇਹੋ ਜਿਹੀ ਆਰਥਿਕ ਹਾਲਤ 'ਚ ਘਰ ਛੱਡ ਕੇ ਉੱਜੜਨਾ ਪੈ ਜੇ ਤੇ ਫਿਰ ਕੀ ਪੱਲੇ ਕੀ ਹੈਗਾ?
ਵੇਖੋ, ਗੱਲ ਹੈਗੀ ਆ ਵੀ ਪਹਿਲਾਂ ਦੀ ਜਿਹੜੀ ਜੰਗਾਂ ਲੱਗਦੀਆਂ ਸੀ, ਉਹ ਲੱਗਦੀਆਂ ਸੀ ਮੈਦਾਨੀ ਇਲਾਕਾ, ਪੈਦਲ ਜੰਗਾਂ ਲੱਗਦੀਆਂ ਸੀ। ਹੁਣ ਉਹ ਜੰਗਾਂ ਪਹਿਲਾਂ ਵਾਲੀਆਂ ਨਹੀਂ ਰਹਿ ਗਈਆਂ, ਹੁਣ ਤਾਂ ਪਰਮਾਣੂ ਚੱਲਣੇ ਆ, ਵੱਡੇ ਵੱਡੇ ਬੰਬ ਚੱਲਣੇ ਹੋਏ ਨੇ।
Rocket, missile.
ਹਾਂਜੀ, ਹੁਣ ਤੋਂ ਪਹਿਲਾਂ ਵਾਲਾ ਕੰਮ ਨਹੀਂ ਰਹਿ ਗਿਆ। ਤੇ ਹੁਣ ਤੇ ਜੇ ਕਹੀਏ ਨਾ ਵੀ ਆਪਾਂ ਇੱਥੋਂ ਪਿੰਡ ਛੱਡ ਕੇ ਆਪਣੇ ਰਿਸ਼ਤੇਦਾਰ ਕੋਲ ਚੱਲ ਜਾਈਏ, ਹੁਣ ਤੇ ਰਿਸ਼ਤੇਦਾਰਾਂ ਨੂੰ ਵੀ ਇਹ ਚੀਜ਼ ਦਾ ਖਤਰਾ ਹੈਗਾ ਜੀ। ਜੇ ਆਪਾਂ ਰਿਸ਼ਤੇਦਾਰ ਕੋਲ ਵੀ ਜਾਂਦੇ ਹਾਂ, ਉਹ 2-4 ਦਿਨ ਆਪਾਂ ਨੂੰ ਬਹਾਏਗਾ, ਖਵਾਏਗਾ, ਉਹ ਵੀ ਨੱਕ ਦੰਦੀ ਵੱਢਣ ਲੱਗ ਪੈਂਦਾ ਜੀ।
ਹੁਣ ਤਾਂ ਪਤਾ ਨਹੀਂ ਕਿੱਥੇ ਬੰਬ ਡਿੱਗਣਾ ਤੇ ਕਿੱਥੇ
ਹਾਂਜੀ, ਪਤਾ ਹੀ ਨਹੀਂ ਆ। ਵੈਸੇ ਚਲੋ ਅਸੀਂ ਤੇ ਇਹੀ ਗੱਲ ਕਹਿੰਦੇ ਆ, ਹੁਣ ਆਪਾਂ ਇੱਕ ਚਲੋ ਪਿੰਡ ਦੇ ਲੋਕ ਗੱਲ ਕਹਿੰਦਾ ਕਿ ਇਹ ਜਿਹੜੀ ਜੰਗ ਮਤਲਬ ਕਿ ਆਪਣੇ ਗਰੀਬਾਂ ਵਾਸਤੇ ਹੀ ਮਾੜੀ ਆ, ਨਹੀਂ ਲੱਗਣੀ ਚਾਹੀਦੀ।
ਨਹੀਂ ਲੱਗਣੀ ਚਾਹੀਦੀ। ਮਾੜੀ।
ਹੁਣ Pakistan ਦੇ ਲੋਕ ਵੀ ਕਈ ਮੀਡੀਆ ਦੇ ਵਿੱਚ ਆਉਂਦੇ ਨੇ, ਇਹ ਲੋਕ ਗੱਲ ਕਰਦੇ ਨੇ ਕਿ ਮਤਲਬ ਕੋਈ ਖੁਸ਼ ਆ ਵੀ ਜੰਗ ਲੱਗਣੀ ਚਾਹੀਦੀ ਆ, ਕਿਉਂਕਿ ਜਿਹੜੇ ਬੇਵਕੂਫ ਲੋਕ ਆ ਨਾ, ਉਹ ਕਈ ਕਹਿ ਦਿੰਦੇ ਨੇ ਕਿ ਜੰਗ ਲੱਗਣੀ ਚਾਹੀਦੀ, ਕੋਈ ਚੰਗੇ ਲੋਕ ਨੇ ਕਹਿੰਦੇ ਕਿ ਨਹੀਂ।
ਪਰ ਜਿਨ੍ਹਾਂ ਨੇ ਸੰਤਾਪ ਹੰਢਾਇਆ, ਜਿਨ੍ਹਾਂ ਨੇ ਜੰਗਾਂ ਵੇਖੀਆਂ, ਜਿਨ੍ਹਾਂ ਦੇ ਘਰ ਉਜੜੇ ਆ, ਉਹਨਾਂ ਨੂੰ ਪਤਾ ਹੈ ਵੀ ਇਹ
ਹਾਂਜੀ, ਇਹ ਜਿਹੜੇ ਪੁਰਾਣੇ ਬਜ਼ੁਰਗ ਹੋਏ ਨੇ, ਉਹਨਾਂ ਨੂੰ ਪਤਾ ਕਿ ਜੰਗਾਂ ਦੇ ਵਿੱਚ ਕੋਈ ਵੀ ਕਿਸੇ ਤੋਂ ਜਿੱਤ ਨਹੀਂ ਸਕਿਆ, ਕਿਉਂਕਿ ਜੰਗ ਜਿਹੜੀ ਆ ਉਹ ਸਾਰਿਆਂ ਲਈ ਮਾੜੀ ਆ। ਇਹਦੇ ਵਿੱਚ ਘਾਟਾ ਕਿਹਨੂੰ ਆਉਂਦਾ? ਗਰੀਬ ਜਨਤਾ ਨੂੰ ਘਾਟਾ ਆਉਂਦਾ ਵਾ, ਕਿਉਂਕਿ ਮਰਦਾ ਕੌਣ ਆ? ਗਰੀਬ ਮਰਦਾ ਵਾ। ਕੋਈ ਵੀ ਆਪਾਂ ਪਿੰਡ ਵਿੱਚ ਕੰਮ ਕਰਦੇ ਆ, ਕੋਈ ਵੀ ਗੱਲਬਾਤ ਕਰਦੇ ਆ, ਜਾਂ ਪਿੰਡ ਵਿੱਚ ਕੰਮ ਚੱਲਣ ਦਿਆ, ਜਾਂ ਕੋਈ ਤਕੜਾ ਬੰਦਾ ਜਾ ਕੇ ਕੰਮ ਉਹਦਾ ਬੰਦ ਕਰਾਉਂਦਾ ਵਾ, ਪਾਰਟੀ ਬਾਜ਼ੀਆਂ ਵਿੱਚ ਆ ਕੇ ਗੱਲ ਕੰਮ ਕਰਾਉਂਦਾ ਉਹ। ਫਿਰ ਮੰਗ ਸਾਡੀ ਇਹੋ ਆ ਕਿ ਚਲੋ ਜੰਗ ਨਹੀਂ ਲੱਗਣੀ ਚਾਹੀਦੀ, ਆਪਣੀ ਦੋਵਾਂ ਮੁਲਕਾਂ ਦੇ ਵਿੱਚ ਸਹਿਮਤੀ ਹੋਣੀ ਚਾਹੀਦੀ ਆ, ਆਤੰਕਵਾਦ ਦਾ ਯਾਨੀ ਕਿ ਨਾਸ਼ ਕਰੋ, ਇਕੱਠੇ ਹੋ ਕੇ ਰਲ ਕੇ ਚਲੋ ਜੋ ਵੀ ਹੈਗਾ ਇਹਨਾਂ ਦਾ ਕੰਮ ਹੋਣਾ ਚਾਹੀਦਾ ਵਾ, ਆਤੰਕਵਾਦ ਨੂੰ ਖਤਮ ਕਰਨ।
ਕੀ ਫਿਰ ਮੰਗ ਕੀ ਹੁਣ ਸ਼ਾਂਤੀ ਬਣੀ ਰਹਿਣੀ ਚਾਹੀਦੀ?
ਤੇ ਇਹ ਜਿਹੜੇ ਬਾਰਡਰ ਦੇ ਸਾਡੇ ਮਤਲਬ ਕਿ ਅਸੀਂ ਬਾਰਡਰ ਦੇ ਲੋਕ
ਬਾਰਡਰ ਇਲਾਕੇ ਦਾ ਕੋਈ ਸਰਕਾਰ ਧਿਆਨ ਕਰੇ, ਸਹੂਲਤਾਂ ਦੇਵੇ, ਜਿਹੜਾ ਸਭ ਤੋਂ ਨੁਕਸਾਨ ਹੁੰਦਾ ਜਿੰਨਾ ਦਾ
ਮੇਨ ਤੇ ਗੱਲ ਹੈ ਵੀ ਸਾਡੇ ਸੈਂਟਰ ਸਰਕਾਰ ਲਾ ਲਓ ਜਾਂ Punjab ਸਰਕਾਰ ਲਾ ਲਓ, ਸਾਡੇ ਬਾਰਡਰ ਦੇ ਜਿੰਨੇ ਪੇਂਡੂ ਲੋਕ ਆ ਨਾ, ਪਿੰਡ ਯਾਨੀ ਕਿ ਬਾਰਡਰ ਦੇ ਨਾਲ ਨਾਲ ਪਿੰਡ ਆ, ਸਾਨੂੰ ਕੋਈ ਸਹੂਲਤ ਨਹੀਂ ਜੇ ਮਿਲਦੀ ਹੈਗੀ। ਇੱਥੇ ਸਰਕਾਰ ਵੋਟਾਂ ਲੈ ਕੇ ਚੱਲ ਜਾਂਦੀ ਆ, ਸਹੂਲਤ ਸਾਨੂੰ ਕੋਈ ਨਹੀਂ ਆ।
ਮੁੜ ਕੇ ਸਾਰ ਨਹੀਂ ਲੈਂਦੇ,
ਹੁਣ ਇਸ ਟਾਈਮ ਭਗਵੰਤ ਮਾਨ ਦੀ ਸਰਕਾਰ ਚੱਲਦੀ ਪਈ ਆ ਤੇ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਕਿ ਮਾਹੌਲ ਖਰਾਬ ਹੈਗੇ ਨੇ, ਕਿ ਜਨਤਾ ਦਾ ਮਾਇਨਾ ਕਰੀਏ ਕਿ ਅਸੀਂ ਜਨਤਾ ਕਿੱਥੇ ਕਿੱਥੇ ਬੈਠੀ, ਕੀ ਖਾਂਦੀ ਆ ਕੀ ਨਹੀਂ ਖਾਂਦੀ। ਕੰਮ ਤਾਂ ਠੱਪ ਹੋਏ ਪਏ ਨੇ। ਹੁਣ ਬਾਰਡਰ ਇਲਾਕੇ ਦੇ ਲੋਕ ਜਿਹੜੇ ਅਸੀਂ ਕੁੱਲੀ ਦਾ ਕੰਮ ਕਰਨ ਦੇ ਆ, ਹੁਣ ਬਾਰਡਰ ਠੱਪ ਹੋ ਗਿਆ, ਬੰਦ ਹੋ ਗਿਆ, ਗੇਟ ਬੰਦ ਕਰ ਦਿੱਤੇ ਆ, ਵਪਾਰ ਬੰਦ ਹੋ ਗਿਆ ਵਾ, ਤੇ ਜੇ ਉਸੇ ਚੀਜ਼ ਰੋਟੀ ਕਿੱਥੋਂ ਖਾਣੀ ਆ?
ਰੋਟੀ ਕਿੱਥੋਂ ਖਾਣੀ ਹੈ?
ਤੇ ਬਾਕੀ ਸਰਕਾਰ ਨੂੰ, Punjab ਸਰਕਾਰ ਨੂੰ ਸੋਚਣਾ ਚਾਹੀਦਾ ਵਾ ਕਿ ਮਤਲਬ ਕਿ ਇਹਨਾਂ ਪਿੰਡਾਂ ਦਾ ਸੋਚੇ, ਕੋਈ ਕਿਸੇ ਨੂੰ ਭੇਜੇ, ਐਮਐਲਏ ਨੂੰ ਭੇਜੇ। ਐਮਐਲਏ ਆਉਂਦਾ ਵਾ, ਉਹ ਵੀ ਸਿਰਫ ਦੋ ਚਾਰ ਗੱਲਾਂ ਕਰ ਗਿਆ, ਚਲੇ ਗਿਆ। ਸੁਣਵਾਈ ਸਾਡੀ ਕੋਈ ਨਹੀਂ ਹੈਗੀ, ਗਰੀਬ ਜਨਤਾ ਦੀ ਸੁਣਵਾਈ ਸਾਡੀ ਕੋਈ ਨਹੀਂ ਜੀ।
ਸੁਣਵਾਈ ਕੋਈ ਨਹੀਂ, ਧਿਆਨ ਕਿਸੇ ਨੇ ਦੇਣਾ। ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ? ਕੋਈ ਜੰਗ ਲੱਗੇ ਨਾ ਲੱਗੇ, ਸ਼ਾਂਤੀ ਰਵੇ?
ਹਾਂਜੀ ਸਰ, ਸ਼ਾਂਤੀ ਚਾਹੀਦੀ ਹੈ।
ਤੋ ਇਹ ਉਹ ਸਰਹੱਦੀ ਲੋਕ ਨੇ ਜਿਨ੍ਹਾਂ ਨੇ ਅਨੇਕਾਂ ਵੱਖ-ਵੱਖ ਜੰਗਾਂ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਹੈ, ਸਭ ਤੋਂ ਵੱਧ ਨੁਕਸਾਨ ਝੱਲਿਆ ਹੈ। ਉਹ Punjab ਦੀ ਤਰਾਸਦੀ ਇਹ ਹੈ, ਚਾਹੇ 1947 ਦੀ ਭਾਰਤ ਪਾਕ ਵੰਡ ਹੈ ਜਾਂ ਉਸ ਤੋਂ ਬਾਅਦ ਲੰਗੀਆਂ ਜੰਗਾਂ ਜਾਂ ਵੱਖ-ਵੱਖ ਸਮੇਂ ਦੌਰਾਨ ਵਧਿਆ ਤਣਾਅ ਹੈ, ਵਿਗੜੇ ਹਾਲਾਤ ਨੇ, ਹਰ ਵਾਰ ਜੇਕਰ ਨੁਕਸਾਨ ਹੁੰਦਾ ਹੈ ਤਾਂ ਸਭ ਤੋਂ ਵੱਧ Punjab ਦਾ ਹੁੰਦਾ ਹੈ। ਭਾਰਤ Pakistan ਸਰਹੱਦ ਦੇ ਨਾਲ ਲੱਗਦੇ ਤਾਰੋਂ ਪਾਰ 220 ਪਿੰਡ ਨੇ, ਜਿਨ੍ਹਾਂ ਦੀ 21,000 ਦੇ ਕਰੀਬ ਏਕੜ ਜ਼ਮੀਨ ਹੈ ਜਿਹੜੀ ਤਾਰਾਂ ਤੋਂ ਪਾਰ ਹੈ। ਬਹੁਤ ਮੁਸ਼ਕਲ ਹਾਲਾਤਾਂ ਦੇ ਵਿੱਚ ਇਹ ਵਾਹੀ ਕਰਦੇ ਨੇ, ਨੌਕਰੀਆਂ ਕਰਦੇ ਨੇ। ਹੁਣ ਵਪਾਰ ਬੰਦ ਹੋਇਆ ਤਾਂ ਕੁਲੀ 1400 ਤੋਂ ਵੱਧ ਕੁਲੀ ਬੇਰੁਜ਼ਗਾਰ ਹੋ ਚੁੱਕਿਆ ਹੈ। ਪਰ ਸਭ ਦੇ ਮਨ 'ਚ ਇੱਕੋ ਡਰ ਹੈ ਕਿ ਕਿਤੇ ਮੁੜ ਜੰਗ ਨਾ ਲੱਗੇ, ਕਿਤੇ ਮੁੜ ਉੱਜੜਨਾ ਨਾ ਪਵੇ, ਤੇ ਮਨ 'ਚ ਇਹੀ ਅਰਦਾਸ ਕੀਤੀ ਜਾ ਰਹੀ ਹੈ ਕਿ ਅਮਨ ਸ਼ਾਂਤੀ ਬਰਕਰਾਰ ਰਵੇ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ Maninder Singh Monga, PTC news, Attari border.